ਹਰਫ ਪੰਜਾਬੀ ਵੇਖ ਰਹੇ ਸਭ ਦਰਸ਼ਕਾਂ ਦਾ ਬਹੁਤ ਸਵਾਗਤ। ਪਿਆਰੇ ਦਰਸ਼ਕੋ, ਹਮੇਸ਼ਾ ਦੀ ਤਰ੍ਹਾਂ ਹਾਜ਼ਰ ਹਾਂ ਇੱਕ ਨਵੀਂ ਪੁਸਤਕ ਦੀ ਜਾਣ ਪਛਾਣ ਲੈ ਕੇ। ਪੁਸਤਕਨਾਮਾ ਪ੍ਰੋਗਰਾਮ ਨੂੰ ਦਰਸ਼ਕਾਂ ਦਾ ਵਧੀਆ ਹੁੰਗਾਰਾ ਮਿਲਦਾ ਹੈ ਤੇ ਅੱਜ ਅਸੀਂ ਜਿਸ ਪੁਸਤਕ ਬਾਰੇ ਗੱਲ ਕਰਨੀ ਹੈ, ਉਹ ਪੁਸਤਕ ਉਸ ਜਗਤ ਦੀ ਹੈ ਜਿਹੜਾ ਕਿ ਥੀਏਟਰ ਦਾ ਜਗਤ ਹੈ, ਰੰਗਮੰਚ ਦਾ ਜਗਤ ਹੈ, ਜਿੱਥੇ ਇੱਕ ਅਦਾਕਾਰ, ਨਿਰਦੇਸ਼ਕ, ਲੇਖਕ ਤੇ ਪਾਠਕ ਤੇ ਦਰਸ਼ਕ ਸਭ ਇਕੱਠੇ ਹੋ ਜਾਂਦੇ ਨੇ। ਤੇ ਇਸ ਦੇ ਬਾਰੇ ਚ ਨਿੱਠ ਕੇ ਕਾਰਜ ਕੀਤਾ ਸਾਡੇ ਬਹੁਤ ਹੀ ਪਿਆਰੇ ਮੈਡਮ ਡਾਕਟਰ Veena Arora ਜੀ ਨੇ। ਡਾਕਟਰ Veena Arora ਜੀ ਜਿਹੜੇ ਕਿ ਬਹੁਤ ਸਫਲ ਅਨੁਵਾਦਕ ਵਜੋਂ ਵੀ ਆਪਣੀ ਪਛਾਣ ਰੱਖਦੇ ਨੇ ਤੇ ਉਹਨਾਂ ਨੇ ਰੰਗਮੰਚ ਨਾਲ ਜੁੜੀ ਸ਼ਖਸੀਅਤ ਨੇ। ਪਿਛਲੇ ਕਈ ਵਰ੍ਹਿਆਂ ਤੋਂ ਥੀਏਟਰ ਤੇ ਰੰਗਮੰਚ ਬਾਰੇ ਆਪਣੇ ਆਰਟੀਕਲ ਲਿਖ ਰਹੇ ਨੇ, ਮੁਲਾਕਾਤਾਂ ਲੇਖਕਾਂ ਨਾਲ, ਥੀਏਟਰ ਆਰਟਿਸਟ ਨਾਲ ਉਹਨਾਂ ਦੀਆਂ ਛਪਦੀਆਂ ਰਹਿੰਦੀਆਂ ਨੇ ਤੇ ਕਦੇ-ਕਦੇ ਉਹ ਕਵਿਤਾ ਵੀ ਲਿਖਦੇ ਨੇ ਬਾਕਮਾਲ। ਤੇ ਉਹਨਾਂ ਨਾਲ ਅਸੀਂ ਅੱਜ ਗੱਲਬਾਤ ਕਰਨੀ ਹੈ। ਕਿੱਤੇ ਵਜੋਂ ਅਧਿਆਪਕਾ ਤੇ ਉਹਨਾਂ ਦੀ ਲਗਨ ਹੈ ਰੰਗਮੰਚ ਨਾਲ, ਥੀਏਟਰ ਨਾਲ। ਤੇ ਜਦੋਂ ਉਹਨਾਂ ਨੇ ਰੰਗਮੰਚ ਦੇ ਸਿਰਨਾਵੇਂ ਪੁਸਤਕ ਡਾਕਟਰ Veena Arora ਜੀ ਨੇ ਲਿਖੀ, ਤਾਂ ਮੇਰਾ ਬਹੁਤ ਹੀ ਮਨ ਕੀਤਾ ਕਿ ਇਸ ਪੁਸਤਕ ਦੇ ਬਾਰੇ ਅਸੀਂ ਗੱਲਬਾਤ ਕਰੀਏ ਤੇ ਆਪਣੇ ਦਰਸ਼ਕਾਂ ਤੱਕ ਇਸ ਪੁਸਤਕ ਦਾ ਸੁਨੇਹਾ ਪਹੁੰਚਾਈਏ। ਤੇ ਅੱਜ ਅਸੀਂ ਇਹ ਖੁਸ਼ੀ ਲੈ ਰਹੇ ਹਾਂ ਕਿ ਡਾਕਟਰ Veena Arora ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਡਾਕਟਰ Veena Arora ਜੀ ਤੁਹਾਡਾ ਇਸ ਪ੍ਰੋਗਰਾਮ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਮੈਡਮ ਕੁਲਜੀਤ ਜੀ। ਸਭ ਤੋਂ ਪਹਿਲਾਂ ਹਰਫ ਪੰਜਾਬੀ ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਕੁਲਜੀਤ ਮੈਡਮ ਦੇ ਇਸ ਚੈਨਲ ਦੇ ਲਈ ਬਹੁਤ ਬਹੁਤ ਸ਼ੁਭ ਇੱਛਾਵਾਂ।
ਬਹੁਤ ਸ਼ੁਕਰੀਆ ਮੈਡਮ। ਔਰ ਤੁਸੀਂ ਜਦੋਂ ਇਸ ਪ੍ਰੋਗਰਾਮ 'ਚ ਆਏ ਤਾਂ ਮੈਨੂੰ ਬਹੁਤ ਚੰਗਾ ਲੱਗਾ ਕਿ ਅਸੀਂ ਤੁਹਾਡੇ ਕੋਲੋਂ ਸੁਣਾਂਗੇ ਰੰਗਮੰਚ ਦਾ ਸਫ਼ਰ। ਤੇ ਜਦੋਂ ਤੁਸੀਂ ਆਪਣਾ ਸ਼ੁਰੂ ਤੋਂ ਖੋਜ ਕਾਰਜ ਵੀ ਇਹਦੇ ਨਾਲ ਜੁੜਿਆ ਕਰ ਰਹੇ ਹੋ, ਤੇ ਤੁਸੀਂ ਜਦੋਂ ਰੰਗਮੰਚ ਦੇ ਸਿਰਨਾਵੇਂ ਪੁਸਤਕ ਲਿਖੀ, ਉਸ ਵੇਲੇ ਕਿਹੜਾ ਸਬੱਬ ਬਣਿਆ ਕਿ ਤੁਸੀਂ ਇਸ ਪੁਸਤਕ ਦੀ ਜਿਹੜੀ ਰਚਨਾ ਹੈ ਉਹ ਕੀਤੀ? ਕਿਹੜੇ ਕਾਰਨ ਬਣੇ? ਤੁਹਾਡਾ ਕੀ ਮਨ ਬਣਿਆ ਕਿ ਮੈਂ ਇਸ ਤਰ੍ਹਾਂ ਦੀ ਪੁਸਤਕ ਲਿਖਾਂ?
ਹਾਂਜੀ ਕੁਲਜੀਤ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗੀ ਕਿ ਮੈਂ ਪਿਛਲੇ 5 ਸਾਲ ਜਿਹੜਾ ਖੋਜ ਕਾਰਜ ਕੀਤਾ ਹੈ, ਉਹਦਾ ਵਿਸ਼ਾ ਸੀਗਾ ਮਾਝੇ ਦੀਆਂ ਰੰਗਮੰਚੀ ਸੰਸਥਾਵਾਂ ਦੀ ਪੰਜਾਬੀ ਰੰਗਮੰਚ ਨੂੰ ਦੇਣ। ਤੇ ਇਸ ਖੋਜ ਕਾਰਜ ਨੂੰ ਕਰਦਿਆਂ ਹੋਇਆਂ ਮੈਂ ਨਾ ਕੇਵਲ ਮਾਝੇ ਦੇ, ਸਗੋਂ ਦੁਆਬੇ, ਮਾਲਵੇ ਦੇ ਜਿਹੜੇ ਰੰਗਕਰਮੀ ਸੀ, ਉਹਨਾਂ ਨਾਲ ਵੀ ਕੁਝ ਮੁਲਾਕਾਤਾਂ ਕੀਤੀਆਂ। ਤਾਂ ਮਾਝੇ ਦੇ ਜਿਹੜੇ ਰੰਗਕਰਮੀ ਸੀ, ਉਹ ਤਾਂ ਮੇਰੇ ਖੋਜ ਕਾਰਜ ਦਾ ਹਿੱਸਾ ਸੀ, ਪਰ ਮਾਲਵੇ ਤੇ ਦੁਆਬੇ ਨੂੰ ਮੈਂ ਇੱਕ ਤੁਲਨਾਤਮਕ ਅਧਿਐਨ ਦੇ ਤੌਰ ਤੇ ਦੇਖਿਆ ਸੀ। ਤਾਂ ਜਦੋਂ ਬਹੁਤ ਸਾਰੇ ਵੱਡੇ ਵੱਡੇ ਰੰਗਕਰਮੀਆਂ ਨਾਲ ਮਿਲਣ ਦਾ ਮੈਨੂੰ ਮੌਕਾ ਮਿਲਿਆ, ਤਾਂ ਮੈਂ ਇਹ ਸਾਰਾ ਡਾਟਾ ਜਿਹੜਾ ਸੀਗਾ, ਕੁਝ ਮੁਲਾਕਾਤਾਂ ਮੈਂ ਉਹਨਾਂ ਨੂੰ ਮਿਲ ਕੇ ਕੀਤੀਆਂ, ਕੁਝ ਗੱਲਬਾਤ ਫੋਨ ਤੇ ਵੀ ਹੋਈ। ਤਾਂ ਮੈਂ ਇਹ ਸਾਰੇ ਦਾ ਸਾਰਾ ਡਾਟਾ ਜਿਹੜਾ ਮੇਰੇ ਕੋਲ ਹੈਗਾ ਸੀ, ਤਾਂ ਮੈਂ ਮੇਰੇ ਜਿਹੜੇ ਗਾਈਡ ਸਰ ਸੀਗੇ ਡਾਕਟਰ ਸਤੀਸ਼ ਕੁਮਾਰ ਵਰਮਾ, ਡਾਕਟਰ ਦੇਵਿੰਦਰ ਜੀ ਨੇ, ਜਿਨ੍ਹਾਂ ਨੇ ਮੈਨੂੰ PhD ਦੇ ਖੋਜ ਕਾਰਜ ਦੇ ਵਿੱਚ ਬਹੁਤ ਮੇਰੀ ਅਗਵਾਈ ਵੀ ਕੀਤੀ ਹੈ, ਔਰ ਕੇਵਲ ਧਾਲੀਵਾਲ ਜੀ ਅੰਮ੍ਰਿਤਸਰ ਤੋਂ। ਤਾਂ ਉਹਨਾਂ ਦੀ ਪ੍ਰੇਰਨਾ ਸੀ, ਉਹ ਮੈਨੂੰ ਕਹਿਣ ਲੱਗੇ ਕਿ ਤੇਰੇ ਕੋਲ ਬਹੁਤ ਸਾਰਾ ਡਾਟਾ ਇਕੱਠਾ ਹੋਇਆ ਹੈ ਔਰ ਤੈਨੂੰ ਇਹਨੂੰ ਪੁਸਤਕ ਰੂਪ ਦੇ ਵਿੱਚ ਹੁਣ ਛਾਪ ਦੇਣਾ ਚਾਹੀਦਾ ਹੈ, ਕਿਉਂਕਿ ਇਹ ਇੰਨਾ ਵਧੀਆ ਕਾਰਜ ਤੂੰ ਕੀਤਾ ਹੈ। ਇਹ ਉਹਨਾਂ ਦੀ ਪ੍ਰੇਰਨਾ ਸੀ। ਮਤਲਬ ਇਸ ਕਿਤਾਬ ਦੀ ਜਿਹੜੀ ਭੂਮਿਕਾ, ਉਹ ਵੀ ਕੇਵਲ ਧਾਲੀਵਾਲ ਜੀ ਨੇ ਲਿਖੀ। ਤਾਂ ਉਹ ਕਹਿੰਦੇ ਕਿ ਆਉਣ ਵਾਲੇ ਸਮੇਂ ਵਿੱਚ ਜਿਹੜੇ ਖੋਜਾਰਥੀ ਨੇ, ਉਹਨਾਂ ਲਈ ਬਹੁਤ ਲਾਹੇਵੰਦ ਹੋਏਗੀ। ਤਾਂ ਬਸ ਆਪਣੇ ਗਾਈਡ ਔਰ ਕੇਵਲ ਧਾਲੀਵਾਲ ਤੇ ਡਾਕਟਰ ਦੇਵਿੰਦਰ ਕੁਮਾਰ ਜੀ ਦੀ ਪ੍ਰੇਰਨਾ ਦੇ ਨਾਲ ਮੈਂ ਇਹਨੂੰ ਪੁਸਤਕ ਰੂਪ ਜਿਹੜਾ ਹੈ, ਇਸ ਸਾਰੇ ਡਾਟੇ ਨੇ ਹੋਂਦ ਅਖਤਿਆਰ ਕਰ ਲਈ।
ਬਹੁਤ ਖੂਬ। ਇਸ ਪੁਸਤਕ ਦੀ ਬਹੁਤ ਖੂਬਸੂਰਤ ਦਿੱਖ ਹੈ, ਵੇਖਣ ਨੂੰ ਬਹੁਤ ਅੱਛੀ ਲੱਗਦੀ ਹੈ। ਇਸ ਪੁਸਤਕ ਦੇ ਵਿੱਚ ਜਿਹੜੇ ਤੁਸੀਂ ਰੰਗਕਰਮੀ ਸ਼ਾਮਲ ਕੀਤੇ ਨੇ, ਕਿਹੜੇ-ਕਿਹੜੇ ਨੇ, ਜੇ ਤੁਸੀਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਵਾਂਗੇ, ਤੁਸੀਂ ਜਿਨ੍ਹਾਂ ਬਾਰੇ ਗੱਲ ਕੀਤੀ ਇਹਦੇ ਵਿੱਚ।
ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਕੁਲਜੀਤ ਜੀ, ਤੁਹਾਨੂੰ ਇਹ ਦੱਸਦੇ ਹੋਏ ਕਿ ਇਸ ਪੁਸਤਕ ਦੇ ਵਿੱਚ ਬਹੁਤ ਵੱਡੇ ਵੱਡੇ ਰੰਗਕਰਮੀ ਨੇ, ਜਿਨ੍ਹਾਂ ਨੂੰ ਮਿਲਣ ਦਾ ਮੈਨੂੰ ਸਬੱਬ ਬਣਿਆ ਮੇਰਾ। ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਓਮਾ ਗੁਰਬਖਸ਼ ਸਿੰਘ ਪ੍ਰੀਤਲੜੀ, ਜਿਹੜੇ ਕਿ ਗੁਰਬਖਸ਼ ਸਿੰਘ ਪ੍ਰੀਤਲੜੀ ਦੀ ਬੇਟੀ ਨੇ, ਉਹ ਨੇ। ਫੇਰ ਜਤਿੰਦਰ ਬਰਾੜ ਜੀ ਨੇ ਅੰਮ੍ਰਿਤਸਰ ਤੋਂ, ਕੇਵਲ ਧਾਲੀਵਾਲ ਜੀ ਨੇ, ਗੁਲਸ਼ਨ ਸ਼ਰਮਾ, ਮਾਸਟਰ ਕੁਲਜੀਤ, ਤੇ ਇਸੇ ਤਰ੍ਹਾਂ ਦੁਆਬੇ ਦੇ ਜਿਹੜੇ ਲੇਖਕ ਨੇ, ਉਹ ਇਹਦੇ ਵਿੱਚ ਗਮਨੂ ਬਾਂਸਲ ਨੇ, ਜਿਹੜੇ ਫਗਵਾੜਾ ਤੋਂ ਰੰਗਮੰਚ ਕਰ ਰਹੇ ਨੇ, ਤੇ ਮਾਲਵੇ ਦੇ ਵੱਡੇ ਨਾਮਵਰ ਨਾਟਕਕਾਰ ਤੇ ਨਿਰਦੇਸ਼ਕ ਡਾਕਟਰ ਅਜਮੇਰ ਔਲਖ ਜੀ ਦੇ ਨਾਲ ਮੈਂ ਮੁਲਾਕਾਤ ਕੀਤੀ ਹੈ, ਤੇ ਐਸ ਐਨ ਸੇਵਕ ਜੀ, ਜਿਹੜੇ ਕਿ ਲੁਧਿਆਣੇ ਤੋਂ ਬਹੁਤ ਵੱਡੇ ਰੰਗਕਰਮੀ ਹੋਏ ਨੇ। ਇਸ ਸਮੇਂ ਉਹ ਸਾਡੇ ਦਰਮਿਆਨ ਨਹੀਂ ਹਨ, ਐਸ ਐਨ ਸੇਵਕ ਜੀ, ਓਮਾ ਗੁਰਬਖਸ਼ ਸਿੰਘ ਪ੍ਰੀਤਲੜੀ ਜੀ, ਪਰ ਮੈਂ ਸਮਝਦੀ ਹਾਂ ਇਹ ਮੇਰੀ ਖੁਸ਼ਕਿਸਮਤੀ ਹੈ ਕਿ ਮੈਂ ਉਹਨਾਂ ਨੂੰ ਜਾ ਕੇ ਉਹਨਾਂ ਦੇ ਨਾਟ ਘਰ ਦੇ ਵਿੱਚ ਮਿਲੀ ਹਾਂ ਔਰ ਉਹਨਾਂ ਨਾਲ ਮੁਲਾਕਾਤ ਕੀਤੀ ਹੈ। ਤੇ ਇਸ ਪੁਸਤਕ ਦੇ ਵਿੱਚ ਕੁਲਜੀਤ ਜੀ ਹੋਰ ਕੈਨੇਡਾ ਦੇ ਦੋ ਰੰਗਕਰਮੀ ਸ਼ਾਮਲ ਨੇ, ਕੁਲਵਿੰਦਰ ਖਹਿਰਾ ਜੀ ਤੇ ਨਾਹਰ ਸਿੰਘ ਔਜਲਾ ਜੀ। ਤੇ ਪਾਕਿਸਤਾਨੀ ਪੰਜਾਬ ਤੋਂ, ਲਹਿੰਦੇ ਪੰਜਾਬ ਤੋਂ ਆਮਿਰ ਨਵਾਜ਼ ਜੀ ਦੇ ਨਾਲ ਮੈਂ ਮੁਲਾਕਾਤ ਕੀਤੀ ਹੈ। ਉਹ ਮੇਰੀ ਫੋਨ ਤੇ ਹੀ ਉਹਨਾਂ ਨਾਲ ਰੰਗਮੰਚ ਦੇ ਬਾਬਤ ਗੱਲਬਾਤ ਹੋਈ ਹੈ। ਸੋ ਮੈਂ ਇਹ ਸਮਝਦੀ ਹਾਂ ਕਿ ਇਸ ਪੁਸਤਕ ਦੇ ਵਿੱਚ ਮਾਝਾ, ਮਾਲਵਾ, ਦੁਆਬਾ, ਲਹਿੰਦਾ ਪੰਜਾਬ ਤੇ ਪ੍ਰਵਾਸੀ ਪੰਜਾਬ ਦੇ ਸਾਰੇ ਦੇ ਸਾਰੇ ਨਾਟਕਕਾਰ ਸ਼ਾਮਲ ਨੇ।
ਬਹੁਤ ਵਧੀਆ ਯਤਨ ਹੈ, ਕਿਉਂਕਿ ਇਸ ਪੁਸਤਕ ਨੂੰ ਜਦੋਂ ਅਸੀਂ ਪੜ੍ਹਦੇ ਹਾਂ, ਬਤੌਰ ਪਾਠਕਾ ਮੈਂ ਮਹਿਸੂਸ ਕੀਤਾ ਕਿ ਅਸੀਂ ਸਿਰਫ ਉਸ ਲੇਖਕ ਦੇ ਪੂਰੇ ਇਤਿਹਾਸ ਨੂੰ ਜਾਣ ਜਾਂਦੇ ਹਾਂ ਕਿ ਉਹਨਾਂ ਦਾ, ਉਹ ਕਿਵੇਂ ਆਏ ਸੀ ਰੰਗਕਰਮ, ਮਤਲਬ ਇਸ ਪੁਸਤਕ ਦੇ ਵਿੱਚ ਦੋਹਰੀ ਤੇਹਰੀ ਜਾਣਕਾਰੀ ਹੈ। ਡਾਕਟਰ ਵੀਨਾ ਜੀ, ਤੁਸੀਂ ਇਸ ਪੁਸਤਕ ਨੂੰ ਜਦੋਂ ਲਿਖਿਆ ਤੇ ਤੁਸੀਂ ਦੱਸਿਆ ਵੀ ਕੁਝ ਲੇਖਕਾਂ ਨੂੰ ਤੁਸੀਂ, ਕੁਝ ਰੰਗਕਰਮੀਆਂ ਨੂੰ ਮਿਲੇ ਹੋ ਤੇ ਕੁਝ ਰੰਗਕਰਮੀਆਂ ਦੇ ਨਾਲ ਤੁਹਾਡੀ ਫੋਨ ਤੇ ਮੁਲਾਕਾਤ ਹੋਈ ਹੈ। ਜਿਨ੍ਹਾਂ ਨਾਲ ਮਿਲੇ ਆ, ਕਿਸ ਤਰ੍ਹਾਂ ਦਾ ਅਨੁਭਵ ਰਿਹਾ ਕਿ ਉਹਨਾਂ ਨਾਲ ਮਿਲ ਕੇ ਗੱਲਬਾਤ ਕਰਨ ਦਾ?
ਬਹੁਤ ਵਧੀਆ ਸਵਾਲ ਹੈ, ਕਿਉਂਕਿ ਇਹ ਮੇਰੀਆਂ ਯਾਦਾਂ ਦੇ ਵਿੱਚ ਰਚੀਆਂ ਪਈਆਂ ਨੇ ਚੀਜ਼ਾਂ, ਕੁਲਜੀਤ ਜੀ। ਮੈਂ ਓਮਾ ਗੁਰਬਖਸ਼ ਸਿੰਘ ਪ੍ਰੀਤਲੜੀ ਨੂੰ ਪ੍ਰੀਤ ਨਗਰ ਜਾ ਕੇ ਮਿਲੀ ਸੀ, ਜਿਹੜਾ ਪ੍ਰੀਤ ਨਗਰ 1937 ਦੇ ਵਿੱਚ ਗੁਰਬਖਸ਼ ਸਿੰਘ ਪ੍ਰੀਤਲੜੀ ਨੇ ਸਥਾਪਿਤ ਕੀਤਾ ਸੀ। ਔਰ ਉੱਥੇ ਮੈਂ ਉਹਨਾਂ ਦੇ ਜਿਹੜੇ ਬੇਟੇ ਹਿਰਦੇਪਾਲ ਜੀ ਤੇ ਉਹਨਾਂ ਦੀ ਡਾਟਰ ਇਨ ਲਾਅ ਪ੍ਰਵੀਨ ਜੀ ਨੂੰ ਵੀ ਮਿਲੀ। ਓਮਾ ਭੈਣ ਜੀ ਦੇ ਨਾਲ ਮੇਰੀ ਗੱਲਬਾਤ ਹੋਈ, ਜਿਹੜੀ ਕਿ ਬਹੁਤ ਹੀ ਵਧੀਆ ਰਹੀ। ਮੈਂ ਅੱਜ ਤੱਕ ਵੀ ਉਸ ਮੁਲਾਕਾਤ ਨੂੰ ਭੁਲਾ ਨਹੀਂ ਸਕੀ। ਅੱਜ ਵੀ ਮੈਨੂੰ ਹਰ ਪਲ ਉਸ ਮੁਲਾਕਾਤ ਦਾ ਯਾਦ ਹੈ ਕਿ ਕਿਸ ਤਰ੍ਹਾਂ ਮੈਂ ਪ੍ਰੀਤ ਨਗਰ ਪਹੁੰਚੀ। ਫਿਰ ਮੁਲਾਕਾਤ ਦੇ ਦਰਮਿਆਨ ਜਦੋਂ ਮੈਂ ਮਾਲਨੀ ਗੁਰਬਖਸ਼ ਸਿੰਘ ਦੇ ਘਰ ਪਹੁੰਚੀ, ਤਾਂ ਉਹ ਘਰ ਮੈਨੂੰ ਬਿਲਕੁਲ ਇੱਕ ਜਿਸ ਤਰ੍ਹਾਂ ਯੂਕੇ ਦੇ ਵਿੱਚ ਸ਼ੇਕਸਪੀਅਰ ਦੇ ਘਰ ਨੂੰ ਲੋਕਾਂ ਨੇ ਸੰਭਾਲਿਆ ਹੋਇਆ ਹੈ, ਪ੍ਰੀਤਲੜੀ ਦੇ ਘਰ ਨੂੰ ਉਸਦੇ ਪਰਿਵਾਰ ਨੇ ਬਿਲਕੁਲ ਉਸੇ ਤਰ੍ਹਾਂ ਸੰਭਾਲਿਆ ਹੋਇਆ ਹੈ। ਔਰ ਬਹੁਤ ਵਧੀਆ ਮੌਕਾ ਮੇਲ ਮੇਰਾ ਬਣਿਆ ਤੇ ਓਮਾ ਭੈਣ ਜੀ ਨੇ ਮੈਨੂੰ ਦੱਸਿਆ ਕਿ ਕਿਸ ਤਰ੍ਹਾਂ ਉਹਨਾਂ ਨੇ 38-39 ਦੇ ਵਿੱਚ ਰਾਜਕੁਮਾਰੀ ਲਤਿਕਾ ਦੇ ਵਿੱਚ ਪਹਿਲੀ ਵਾਰ ਇੱਕ ਔਰਤ ਕਲਾਕਾਰ ਹੋਣ ਦੇ ਨਾਤੇ ਭੂਮਿਕਾ ਨਿਭਾਈ, ਜਿਸ ਦਾ ਕਿ ਵੱਡੇ ਪੱਧਰ ਤੇ ਵਿਰੋਧ ਵੀ ਹੋਇਆ ਔਰ ਗੁਰਬਖਸ਼ ਸਿੰਘ ਪ੍ਰੀਤਲੜੀ ਦਾ ਵੀ ਵਿਰੋਧ ਹੋਇਆ। ਇਹ ਨਾਟਕ ਪ੍ਰੀਤ ਨਗਰ ਦੇ ਵਿੱਚ ਹੀ ਖੇਡਿਆ ਗਿਆ ਸੀ। ਤਾਂ ਪ੍ਰੀਤ ਨਗਰ ਦੇ ਵਿੱਚ ਇਹ ਮੁਲਾਕਾਤ ਮੇਰੀਆਂ ਯਾਦਾਂ ਦੇ ਵਿੱਚ ਹੈ। ਤੇ ਇਸ ਤੋਂ ਇਲਾਵਾ ਜਦੋਂ ਮੈਂ ਮਾਨਸੇ ਅਜਮੇਰ ਔਲਖ ਜੀ ਨੂੰ ਜਾ ਕੇ ਮਿਲੀ ਹਾਂ, ਉਸ ਵੇਲੇ ਉਹਨਾਂ ਦੀ ਸਿਹਤ ਵੀ ਠੀਕ ਨਹੀਂ ਸੀ, ਪਰ ਫਿਰ ਵੀ ਉਹਨਾਂ ਦੇ ਘਰ ਜਾ ਕੇ ਉਸ ਸਾਰੇ ਰੰਗਮੰਚ ਦੇ ਮਾਹੌਲ ਨੂੰ ਦੇਖ ਕੇ ਮੈਨੂੰ ਜੋ ਸਕੂਨ ਮਿਲਿਆ, ਮੈਨੂੰ ਲੱਗਿਆ ਕਿ ਇਹ ਮੇਰੇ ਲਈ ਇਹ ਕਾਰਜ ਕਿੰਨਾ ਵਧੀਆ ਹੋ ਨਿਬੜਿਆ ਹੈ। ਜੇ ਮੈਂ ਨਾ ਆਂਦੀ ਤਾਂ ਮੈਂ ਦੋਨਾਂ ਦੇ ਨਾਲ, ਕੁਲਜੀਤ ਜੀ, ਜਿਹੜੀ ਮੁਲਾਕਾਤ ਕੀਤੀ ਹੈ, 2016 ਦੇ ਵਿੱਚ ਕੀਤੀ ਹੈ। ਓਮਾ ਗੁਰਬਖਸ਼ ਸਿੰਘ ਪ੍ਰੀਤਲੜੀ ਨਾਲ ਵੀ ਤੇ ਅਜਮੇਰ ਔਲਖ ਨਾਲ ਵੀ, ਅਜਮੇਰ ਔਲਖ ਜੀ ਨਾਲ ਵੀ। ਸੋ ਇਹ ਤਾਂ ਮੇਰੀਆਂ ਯਾਦਾਂ ਦੇ ਵਿੱਚ ਬਹੁਤ ਚੰਗੀ ਤਰ੍ਹਾਂ ਇਹ ਮੁਲਾਕਾਤਾਂ ਜਿਹੜੀਆਂ ਨੇ ਉਹ ਸਮਾਈਆਂ ਪਈਆਂ ਨੇ। ਇਸ ਤੋਂ ਇਲਾਵਾ ਵੀ ਜਿੰਨੇ ਵੀ ਮੈਂ ਰੰਗਕਰਮੀਆਂ ਨੂੰ ਅੰਮ੍ਰਿਤਸਰ ਦੇ ਵਿੱਚ ਮਿਲੀ ਹਾਂ, ਚਾਹੇ ਉਹ ਕੇਵਲ ਧਾਲੀਵਾਲ ਜੀ ਨੇ, ਚਾਹੇ ਉਹ ਜਤਿੰਦਰ ਬਰਾੜ ਜੀ ਨੇ, ਨਾਟਸ਼ਾਲਾ ਦੇ ਵਿੱਚ ਮੇਰੀ ਇਹਨਾਂ ਦੇ ਨਾਲ ਮੁਲਾਕਾਤ ਹੋਈ, ਜਤਿੰਦਰ ਬਰਾੜ ਜੀ ਦੀ, ਔਰ ਨਾਟਸ਼ਾਲਾ ਨੂੰ ਬਹੁਤ ਚੰਗੀ ਤਰ੍ਹਾਂ, ਬਹੁਤ ਨੇੜਿਓਂ ਦੇਖਣ ਦਾ ਮੈਨੂੰ ਮੌਕਾ ਮਿਲਿਆ, ਤਾਂ ਮੈਨੂੰ ਪਤਾ ਲੱਗਿਆ ਕਿ ਤਕਨੀਕ ਦੇ ਪੱਖ ਤੋਂ ਇਹ ਨਾਟਸ਼ਾਲਾ ਨਾ ਕੇਵਲ ਪੰਜਾਬ ਵਿੱਚ ਸਗੋਂ ਪੂਰੇ ਹਿੰਦੁਸਤਾਨ ਦੇ ਵਿੱਚ ਇਹਦੀ ਇੱਕ ਵੱਖਰੀ ਜਿਹੜੀ ਹੈ ਉਹ ਪਹਿਚਾਨ ਹੈ। ਇਸੇ ਤਰ੍ਹਾਂ ਕੁਝ ਮੁਲਾਕਾਤਾਂ ਫੋਨ ਤੇ ਵੀ ਹੋਈਆਂ, ਤੇ ਕੈਨੇਡਾ ਦੇ ਵਿੱਚ ਨਾਹਰ ਸਿੰਘ ਔਜਲਾ ਔਰ ਕੁਲਵਿੰਦਰ ਖਹਿਰਾ ਜੀ ਨੂੰ ਮੈਂ ਮਿਲੀ ਹਾਂ, ਜਦੋਂ ਮੈਂ 2015 ਔਰ 2017 ਦੇ ਵਿੱਚ ਕੈਨੇਡਾ ਗਈ ਸੀ।
ਬਿਲਕੁਲ। ਤੇ ਤੁਸੀਂ ਇਹਦੇ ਵਿੱਚ ਕੁਝ ਔਰਤ ਰੰਗਕਰਮੀ ਸ਼ਾਮਲ, ਜਿਵੇਂ ਤੁਸੀਂ ਓਮਾ ਜੀ ਬਾਰੇ ਦੱਸਿਆ, ਇਸ ਤੋਂ ਇਲਾਵਾ ਨੀਤਾ ਮਹਿੰਦਰਾ ਨੂੰ ਤੁਸੀਂ ਸ਼ਾਮਲ ਕੀਤਾ। ਨੀਤਾ ਮਹਿੰਦਰਾ ਔਰਤ ਦੇ ਤੌਰ ਤੇ, ਰੰਗਕਰਮੀ ਦੇ ਤੌਰ ਤੇ ਮਸ਼ਹੂਰ ਨੇ। ਉਹਨਾਂ ਦੇ ਬਾਰੇ ਗੱਲ, ਮਤਲਬ ਤੁਹਾਨੂੰ ਕਿਸ ਤਰ੍ਹਾਂ ਦਾ ਅਨੁਭਵ ਆਇਆ ਕਿ ਔਰਤਾਂ ਵਾਸਤੇ ਰੰਗਮੰਚ ਕਰਨਾ ਕਿੰਨਾ ਕੁ ਸਹਿਜ ਹੈ?
ਬੜਾ ਵਾਜਬ ਸਵਾਲ ਹੈ ਤੁਹਾਡਾ। ਓਮਾ ਗੁਰਬਖਸ਼ ਸਿੰਘ ਪ੍ਰੀਤਲੜੀ ਤੋਂ ਇਲਾਵਾ ਮੈਂ ਇਸ ਪੁਸਤਕ ਦੇ ਵਿੱਚ ਨੀਤਾ ਮਹਿੰਦਰਾ ਮੈਡਮ, ਜਿਹੜੇ ਕਿ ਪਹਿਲਾਂ ਅੰਮ੍ਰਿਤਸਰ ਹੁੰਦੇ ਸੀ, ਅੱਜ ਕੱਲ੍ਹ ਮੁੰਬਈ ਸ਼ਿਫਟ ਹੋ ਗਏ ਨੇ, ਉਹਨਾਂ ਦੇ ਨਾਲ ਮੇਰੀ ਫੋਨ ਤੇ ਹੀ ਗੱਲਬਾਤ ਹੋਈ ਹੈ। ਤੇ ਇਸ ਤੋਂ ਇਲਾਵਾ ਮੈਂ ਦੇਖਿਆ ਕਿ ਇਹ ਤੁਸੀਂ ਸਹੀ ਕਿਹਾ ਹੈ ਕਿ ਔਰਤਾਂ ਦੇ ਲਈ ਰੰਗਮੰਚ ਕਰਨਾ ਔਖਾ ਹੈ, ਪਰ ਬਹੁਤ ਸਾਰੀਆਂ ਔਰਤਾਂ, ਕੁਲਜੀਤ ਜੀ, ਰੰਗਮੰਚ ਨਾਲ ਜੁੜੀਆਂ ਹੋਈਆਂ ਨੇ। ਸਿਰਫ ਕਲਾਕਾਰ ਹੀ ਨਹੀਂ ਹੈਗੀਆਂ, ਨਿਰਦੇਸ਼ਕ ਵੀ ਨੇ। ਅੰਮ੍ਰਿਤਸਰ ਤੋਂ ਦੀਪ ਮਨਦੀਪ ਹੈ, ਮਨਦੀਪ ਘਈ ਹੈ, ਇਹ ਨਿਰਦੇਸ਼ਕ ਦੇ ਤੌਰ ਤੇ ਵੀ ਕੰਮ ਕਰ ਰਹੀਆਂ ਨੇ। ਹਾਲਾਂਕਿ ਨਿਰਦੇਸ਼ਕ ਦੇ ਤੌਰ ਤੇ ਕਈ ਤਰ੍ਹਾਂ ਦੀਆਂ ਚੁਣੌਤੀਆਂ ਹੁੰਦੀਆਂ ਨੇ, ਪਰ ਫਿਰ ਵੀ ਜਦੋਂ ਮੇਰੀ ਇਹਨਾਂ ਨਾਲ ਗੱਲਬਾਤ ਹੋਈ ਹੈ ਤਾਂ ਇਹ ਬਹੁਤ ਵਧੀਆ ਥੀਏਟਰ, ਪੰਜਾਬੀ ਰੰਗਮੰਚ ਜਿਹੜਾ ਉਹ ਕਰ ਰਹੀਆਂ ਨੇ। ਔਰ ਇਹਨਾਂ ਨੇ ਜਿਹੜੀਆਂ ਇਹਨਾਂ ਨੂੰ ਮੁਸ਼ਕਲਾਤ ਆਉਂਦੀਆਂ ਨੇ, ਉਹ ਨੀਤਾ ਮਹਿੰਦਰਾ ਮੈਡਮ ਨੂੰ ਵੀ ਜਦੋਂ ਮੈਂ ਇਹ ਸਵਾਲ ਕੀਤਾ ਕਿ ਇੱਕ ਔਰਤ ਹੋਣ ਦੇ ਨਾਤੇ ਤੁਹਾਨੂੰ ਰੰਗਮੰਚ ਕਰਨ ਦੇ ਵਿੱਚ ਕੋਈ ਦਿੱਕਤ, ਕੋਈ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੋਵੇ, ਤਾਂ ਮੈਡਮ ਕਹਿੰਦੇ ਕਿ ਪਰੇਸ਼ਾਨੀ ਮੈਨੂੰ ਕੋਈ ਨਹੀਂ ਹੈ, ਮੈਂ ਤਾਂ ਰੰਗਮੰਚ ਨੂੰ ਬਹੁਤ ਬਹੁਤ ਇੰਜੋਏ ਕਰਦੀ ਹਾਂ, ਆਨੰਦ ਮਾਣਦੀ ਹਾਂ। ਮੈਨੂੰ ਰੰਗਮੰਚ ਕਰਨਾ, ਰੰਗਮੰਚ ਮੇਰੀ ਲਾਈਫ ਹੈ, ਮੇਰੀ ਜ਼ਿੰਦਗੀ ਹੈ। ਸੋ ਮੈਨੂੰ ਲੱਗਦਾ ਹੈ ਕਿ ਮੈਨੂੰ ਏਦਾਂ ਦੀ ਕਿਸੇ ਮੁਸ਼ਕਲ ਦਾ ਜਿਹੜਾ ਹੈ ਕਿਸੇ ਔਰਤ ਕਲਾਕਾਰ ਨੇ ਦੱਸਿਆ ਹੋਵੇ, ਯਾਦ ਨਹੀਂ।
ਇਸ ਪੁਸਤਕ ਨੂੰ ਜਿਹੜਾ ਪੁਸਤਕ ਰੂਪ ਚ ਆਉਂਦਿਆਂ ਕਿੰਨਾ ਕੁ ਸਮਾਂ ਲੱਗਾ? ਕਿਉਂਕਿ ਇਹਦੇ ਵਿੱਚ ਤੁਸੀਂ ਕਾਫੀ ਵਿਸਥਾਰ ਨਾਲ, ਬੜੀ ਵਧੀਆ ਤਰੀਕੇ ਨਾਲ ਲੇਖਕਾਂ ਦੀ ਜਾਣਕਾਰੀ ਰੰਗਕਰਮੀਆਂ ਕੀਤੀ ਹੈ, ਤੇ ਕਿੰਨਾ ਕੁ ਸਮਾਂ ਲੱਗਾ ਤੁਹਾਨੂੰ ਸਾਰਾ ਮੈਟਰ ਕਲੈਕਟ ਕਰਨ ਤੇ ਫਿਰ ਇਸ ਨੂੰ ਪੁਸਤਕ ਰੂਪ ਚ ਪਾਠਕਾਂ ਦੇ ਹੱਥਾਂ ਤੱਕ ਆਉਣ ਤੱਕ ਦਾ ਸਫ਼ਰ ਕਿੰਨਾ ਕੁ ਲੰਬਾ ਸੀ?
ਕੁਲਜੀਤ ਜੀ, ਇਹ ਜਿਹੜਾ ਕਾਰਜ ਸੀਗਾ ਨਾ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਹੈ ਕਿ ਓਮਾ ਗੁਰਬਖਸ਼ ਸਿੰਘ ਪ੍ਰੀਤਲੜੀ ਔਰ ਅਜਮੇਰ ਔਲਖ ਜੀ ਨੂੰ ਮੈਂ 2016 ਦੇ ਵਿੱਚ ਮਿਲੀ ਸੀ। ਫਿਰ ਮੈਂ ਜਿਹੜਾ ਮੇਰਾ ਮੇਨ ਟੌਪਿਕ ਸੀ, ਮੈਂ ਉਹਦੇ ਤੇ ਫੋਕਸ ਹੋਈ, ਤਾਂ ਵਿੱਚੋਂ 2 ਕੁ ਸਾਲ ਜਿਹੜਾ ਹੈ ਉਹ ਮੁਲਾਕਾਤਾਂ ਕਰਨ ਦਾ ਮੈਨੂੰ ਟਾਈਮ ਨਹੀਂ ਲੱਗਿਆ। ਤਾਂ ਮੇਰਾ ਜਿਸ ਤਰ੍ਹਾਂ ਹੀ ਖੋਜ ਕਾਰਜ ਕੰਮ ਸਮਾਪਤ ਹੋਇਆ, ਉਸ ਤੋਂ ਬਾਅਦ ਫਿਰ ਮੈਂ ਇਹਨਾਂ ਮੁਲਾਕਾਤਾਂ ਵੱਲ ਆ ਗਈ ਔਰ ਇਹ ਮੁਲਾਕਾਤਾਂ ਕਰਨੀਆਂ ਮੈਂ ਸ਼ੁਰੂ ਕੀਤੀਆਂ। ਮਤਲਬ ਵਿੱਚੋਂ ਕੁਝ ਸਮਾਂ ਗੈਪ ਆ ਗਿਆ ਸੀ। ਔਰ ਇਹ ਪੁਸਤਕ ਜਿਹੜੀ ਹੈ 2023 ਦੇ ਵਿੱਚ, 2022 ਦੇ ਵਿੱਚ ਮੈਂ ਇਹ ਸਾਰੀਆਂ ਜਿਹੜੀਆਂ ਮੁਲਾਕਾਤਾਂ ਨੇ ਇਹਨਾਂ ਨੂੰ ਲਿਖ ਲਿਆ ਸੀ ਔਰ 2023 ਦੇ ਵਿੱਚ ਇਹ ਬੁੱਕ ਜਿਹੜੀ ਹੈ, ਇਹ ਪੁਸਤਕ ਜਿਹੜੀ ਹੈ, ਇਹ ਪਬਲਿਸ਼ ਹੋਈ ਹੈ।
ਬਿਲਕੁਲ। ਡਾਕਟਰ ਵੀਨਾ, ਤੁਹਾਡੀ ਇਸ ਪੁਸਤਕ ਦੀ ਜਿਹੜੀ ਭੂਮਿਕਾ ਆ, ਕੇਵਲ ਧਾਲੀਵਾਲ ਜੀ ਨੇ ਲਿਖੀ ਹੈ, ਬਹੁਤ ਖੂਬਸੂਰਤ ਤਰੀਕੇ ਨਾਲ ਲਿਖੀ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਟਾਈਟਲ ਦਿੱਤਾ ਇਤਿਹਾਸ ਬੋਲਦਾ ਹੈ, ਤੇ ਇਹਦੇ ਵਿੱਚ ਉਹਨਾਂ ਨੇ ਇੱਕ ਗੱਲ ਕੀਤੀ ਹੈ ਕਿ ਇਹ ਜਿਹੜੀ ਸਮੁੱਚੀ ਪੁਸਤਕ ਹੈ, ਇਹ ਖੋਜਾਰਥੀਆਂ ਵਾਸਤੇ ਵੀ ਲਾਹੇਵੰਦ ਹੋਏਗੀ। ਤੁਹਾਨੂੰ ਕਿਵੇਂ ਲੱਗਦਾ ਕਿ ਖੋਜਾਰਥੀ ਜਾਂ ਰਿਸਰਚ ਕਰ ਰਹੇ ਬੱਚੇ, ਵਿਦਵਾਨ ਸਾਡੇ ਜਾਂ ਖੋਜਾਰਥੀ ਸਟੂਡੈਂਟ ਹੈ ਸਾਡੇ, ਉਹਨਾਂ ਵਾਸਤੇ ਕਿੰਨਾ ਕੁ ਫਾਇਦਾ ਦੇ ਸਕਦੀ ਹੈ ਪੁਸਤਕ?
ਦੇਖੋ ਕੁਲਜੀਤ ਜੀ, ਇਸ ਪੁਸਤਕ ਦੇ ਵਿੱਚ ਜਿੰਨੇ ਵੀ ਮੈਂ ਰੰਗਕਰਮੀਆਂ ਦੀ ਗੱਲ ਕੀਤੀ ਹੈ ਨਾ, ਉਹ ਸਾਰੇ ਦੇ ਸਾਰੇ ਸਥਾਪਿਤ ਰੰਗਕਰਮੀ ਨੇ। ਮਤਲਬ ਉਹਨਾਂ ਨੇ ਪੰਜਾਬੀ ਰੰਗਮੰਚ ਦੇ ਨਾਲ ਜੁੜੇ ਹੋਏ ਉਹਨਾਂ ਨੂੰ ਕਈ ਕਈ ਦਹਾਕੇ ਹੋ ਗਏ ਨੇ। ਤੇ ਇਹ ਮੁਨਾਸਬ ਹੀ ਹੈ ਕਿ ਜਦੋਂ ਅੱਜ ਦਾ ਵਿਦਿਆਰਥੀ ਕੋਈ ਰੰਗਮੰਚ ਤੇ ਖੋਜ ਕਰੇਗਾ ਤੇ ਇਹ ਜ਼ਰੂਰੀ ਹੋ ਜਾਂਦਾ ਹੈ ਕਿ ਉਹ ਜਿਹੜੇ ਪਹਿਲਾਂ ਰੰਗਕਰਮੀ, ਸਥਾਪਿਤ ਰੰਗਕਰਮੀ ਨੇ, ਉਹਨਾਂ ਦੇ ਬਾਰੇ ਜਾਣਕਾਰੀ ਹਾਸਲ ਕਰੇ। ਤੇ ਇਸ ਪੁਸਤਕ ਦੇ ਵਿੱਚ ਮੈਂ ਉਹਨਾਂ ਸਥਾਪਿਤ ਰੰਗਕਰਮੀਆਂ ਦੇ ਰੰਗਮੰਚ ਬਾਰੇ, ਉਹ ਰੰਗਮੰਚ ਨਾਲ ਕਿਵੇਂ ਜੁੜੇ, ਰੰਗਮੰਚ ਦੀਆਂ ਜਿਹੜੀਆਂ ਬਾਕੀ ਕਲਾਵਾਂ ਹੁੰਦੀਆਂ ਨੇ, ਚਾਹੇ ਉਹ ਕਾਸਟਿਊਮ ਹੈ, ਚਾਹੇ ਮੇਕਅਪ ਹੈ, ਚਾਹੇ ਉਹ ਮਿਊਜ਼ਿਕ ਹੈ, ਉਹਦੇ ਨਾਲ ਉਹ ਕਿਸ ਤਰ੍ਹਾਂ ਸਾਰਾ ਨਾਟਕ ਜਿਹੜੇ ਨੇ ਉਹ ਖੇਡਦੇ ਨੇ, ਇਹ ਸਾਰੀ ਜਾਣਕਾਰੀ, ਇਹ ਸਾਰੇ ਸਵਾਲ ਮੈਂ ਉਹਨਾਂ ਨੂੰ ਸਵਾਲ ਦਰ ਸਵਾਲ ਬਹੁਤ ਸਾਰੇ ਜਿਹੜੇ ਕੁਐਸਚਨ ਕੀਤੇ ਨੇ। ਮੈਨੂੰ ਲੱਗਦਾ ਹੈ ਕਿ ਜਿਹੜੇ ਖੋਜਾਰਥੀ ਰੰਗਮੰਚ ਕਰਨਾ ਚਾਹਣਗੇ ਜਾਂ ਜਿਹੜੇ ਖੋਜਾਰਥੀ ਕੋਈ ਥੀਸਿਸ ਲਿਖਣਾ ਚਾਹਣਗੇ ਜਾਂ ਕਲਾਕਾਰ ਦੇ ਤੌਰ ਤੇ ਰੰਗਮੰਚ ਨਾਲ ਜੁੜਨਾ ਚਾਹਣਗੇ, ਉਹਨਾਂ ਦੇ ਲਈ ਇਹ ਚੀਜ਼ਾਂ, ਇਹ ਗੱਲਾਂ ਜਿਹੜੀਆਂ ਨੇ ਬਹੁਤ ਹੀ ਲਾਹੇਵੰਦ ਸਾਬਤ ਹੋਣਗੀਆਂ, ਅਜਿਹਾ ਮੈਂ ਮਹਿਸੂਸ ਕਰਦੀ ਹਾਂ। ਬਾਕੀ ਇਸ ਕਿਤਾਬ ਬਾਰੇ ਤਾਂ ਜਦੋਂ ਕੋਈ ਇਹਨੂੰ ਪੜ੍ਹੇਗਾ, ਉਹ ਤਾਂ ਪੜ੍ਹਨ ਵਾਲੇ ਜਿਹੜੇ ਨੇ ਉਹ ਪਾਰਖੂ ਜਿਹੜੀਆਂ ਅੱਖਾਂ ਹੁੰਦੀਆਂ ਨੇ ਉਹੀ ਦੱਸ ਸਕਦੀਆਂ ਨੇ ਕਿ ਇਹ ਕਿਤਾਬ ਉਹਨਾਂ ਦੇ ਲਈ ਕਿੰਨੀ ਲਾਹੇਵੰਦ ਸਾਬਤ ਹੋਈ ਹੈ।
ਜੀ, ਇਸ ਪੁਸਤਕ ਦੀ ਵਿਸ਼ੇਸ਼ ਪ੍ਰਾਪਤੀ ਜੋ ਮੈਨੂੰ ਬਤੌਰ ਪਾਠਕ ਲੱਗਦੀ ਹੈ, ਉਹ ਇਹ ਹੈ ਕਿ ਇੱਕ ਤਾਂ ਸਾਨੂੰ ਸ਼ਖਸੀਅਤਾਂ ਬਾਰੇ ਜਾਣਕਾਰੀ ਮਿਲਦੀ ਹੈ, ਇੱਕ ਸਾਨੂੰ ਥੀਏਟਰ ਦੀਆਂ ਚੁਣੌਤੀਆਂ ਬਾਰੇ ਪਤਾ ਲੱਗਦਾ ਕਿ ਵਰਤਮਾਨ ਸਮੇਂ ਥੀਏਟਰ ਦੀਆਂ ਚੁਣੌਤੀਆਂ ਕਿਹੜੀਆਂ ਨੇ, ਉਹਦਾ ਵੀ ਪਤਾ ਲੱਗਦਾ ਹੈ। ਤੇ ਇਸ ਕਰਕੇ ਪੁਸਤਕ ਦੋਹਰੀ ਤੇਹਰੀ ਜਾਣਕਾਰੀ ਨਾਲ ਭਰਪੂਰ ਹੈ। ਜਦੋਂ ਅਸੀਂ, ਡਾਕਟਰ ਵੀਨਾ, ਅੱਜ ਦੇ ਸਮੇਂ ਦੀ ਗੱਲ ਕਰਦੇ ਹਾਂ ਤੇ ਰੰਗਮੰਚ ਪ੍ਰਤੀ ਲੋਕਾਂ ਦਾ ਝੁਕਾਅ ਜਿਹੜਾ ਆ ਉਹ ਘਟ ਰਿਹਾ ਆ ਜਾਂ ਕਿੱਥੇ ਅਸੀਂ ਖੜੇ ਹਾਂ ਹਾਲੇ ਵੀ ਰੰਗਮੰਚ ਜਾਂ ਥੀਏਟਰ ਵਾਸਤੇ? ਵਿਦਿਆਰਥੀਆਂ 'ਚ ਕਿਵੇਂ ਚੇਤਨਾ ਪੈਦਾ ਕਰੀਏ ਕਿ ਉਹ ਰੰਗਮੰਚ ਨਾਲ ਜੁੜਨ ਜਾਂ ਦੇਖਣ?
ਕੁਲਜੀਤ ਜੀ, ਤੁਹਾਡਾ ਸਵਾਲ ਬਹੁਤ ਵਧੀਆ ਹੈ। ਅੱਜ ਦੇ ਵਿਦਿਆਰਥੀ ਜਾਂ ਜਿਹੜੇ ਵੀ ਕਲਾਕਾਰ ਨੇ, ਉਹ ਰੰਗਮੰਚ ਵੱਲ ਇਸ ਕਰਕੇ ਨਹੀਂ ਆਉਣਾ ਚਾਹੁੰਦੇ ਕਿਉਂਕਿ ਟੈਲੀਵਿਜ਼ਨ ਤੇ ਸਿਨੇਮਾ ਦੇ ਵਿੱਚ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦੀ ਤਰੱਕੀ ਜਿਹੜੀ ਹੈ, ਆਰਥਿਕ ਤਰੱਕੀ, ਉਹ ਜਲਦੀ ਹੋ ਜਾਂਦੀ ਹੈ। ਹਾਲਾਂਕਿ ਰੰਗਮੰਚ ਦੇ ਵਿੱਚ ਜਿਹੜੇ ਨਿਖਰੇ ਹੋਏ ਕਲਾਕਾਰ ਨੇ, ਜਦੋਂ ਥੀਏਟਰ ਵੱਲ, ਟੈਲੀਵਿਜ਼ਨ ਵੱਲ ਜਾਂ ਸਿਨੇਮਾ ਵੱਲ ਜਾਂਦੇ ਨੇ, ਤਾਂ ਸੱਚੀ ਉਹਨਾਂ ਦੀ ਜਿਹੜੀ ਕਲਾ ਹੈ, ਉਹਦਾ ਉਹਨਾਂ ਨੂੰ ਬਹੁਤ ਵੱਡਾ ਲਾਭ ਜਿਹੜਾ ਉਹ ਮਿਲਦਾ ਹੈ। ਪਰ ਕਿਉਂਕਿ ਰੰਗਮੰਚ ਜਿਹੜਾ ਹੈ, ਉਹਦੇ ਵਿੱਚ, ਰੰਗਮੰਚ ਇੱਕ ਮਹਿੰਗੀ ਕਲਾ ਹੈ, ਇਹਦੇ ਵਿੱਚ ਖਰਚਾ ਬਹੁਤ ਹੁੰਦਾ ਹੈ, ਹੋਰ ਬਹੁਤ ਸਾਰੀਆਂ ਕਲਾਵਾਂ ਇਹਦੇ ਨਾਲ ਜੁੜੀਆਂ ਹੋਈਆਂ ਨੇ, ਤਾਂ ਇਹਦੇ ਵਿੱਚ ਕਲਾਕਾਰਾਂ ਨੂੰ ਇੰਨੀ ਜ਼ਿਆਦਾ ਆਰਥਿਕ ਜਿਹੜੀ ਹੈ ਉਹ ਮਦਦ ਨਹੀਂ ਮਿਲਦੀ। ਤਾਂ ਇਸ ਕਰਕੇ ਬਹੁਤ ਸਾਰੇ ਜਿਹੜੇ ਵਿਦਿਆਰਥੀ ਨੇ ਜਾਂ ਕਲਾਕਾਰ ਹੋਰ ਨੇ, ਉਹ ਰੰਗਮੰਚ ਨਾਲੋਂ, ਰੰਗਮੰਚ ਨੂੰ ਪੌੜੀ ਬਣਾ ਕੇ ਉੱਪਰ ਚੜ੍ਹਨਾ ਚਾਹੁੰਦੇ ਨੇ। ਰੰਗਮੰਚ ਦੇ ਵਿੱਚ ਉਹ ਆਪਣੀ ਕਲਾ ਨੂੰ ਨਿਖਾਰਨ ਤੋਂ ਬਿਨਾਂ ਅੱਗੇ ਜਾਣਾ ਚਾਹੁੰਦੇ ਨੇ। ਪਰ ਬਹੁਤ ਸਾਰੇ ਅਜਿਹੇ ਸਾਡੇ ਕੋਲ ਕਲਾਕਾਰਾਂ ਦੀਆਂ ਵੀ ਮਿਸਾਲਾਂ ਹੈਗੀਆਂ ਨੇ, ਜਿਹੜੇ ਰੰਗਮੰਚ ਨਾਲ ਜੁੜ ਕੇ ਸਿਨੇਮਾ ਵਿੱਚ ਜਾਂ ਟੈਲੀਵਿਜ਼ਨ ਵਿੱਚ ਗਏ ਨੇ, ਜਿਨ੍ਹਾਂ ਨੇ ਬਹੁਤ ਬੁਲੰਦੀਆਂ ਨੂੰ ਛੂਹਿਆ ਔਰ ਆਪਣਾ ਜਿਹੜਾ ਨਾਮਨਾ ਹੈ ਆਪਣਾ ਨਾਮ ਬਣਾਇਆ ਹੈ ਔਰ ਬਹੁਤ ਤਰੱਕੀ ਕੀਤੀ ਹੈ। ਉਹ ਅੱਜ ਵੀ ਮੰਨਦੇ ਨੇ। ਬਹੁਤ ਸਾਰੇ ਕਲਾਕਾਰਾਂ ਨੂੰ ਮੈਂ ਸੁਣਦੀ ਹਾਂ, ਜਦੋਂ ਉਹਨਾਂ ਦੀਆਂ ਇੰਟਰਵਿਊ ਸੁਣੀ ਦੀਆਂ, ਤਾਂ ਉਹ ਇਹ ਦੱਸਦੇ ਨੇ ਕਿ ਉਹ ਪਹਿਲਾਂ ਥੀਏਟਰ ਕਰਦੇ ਆਏ ਨੇ ਤੇ ਇਹ ਜਿਹੜਾ ਉਹਨਾਂ ਦੇ ਵਿੱਚ ਐਕਟਿੰਗ ਹੈ, ਐਕਟਿੰਗ ਦਾ ਜਿਹੜਾ ਗੁਣ ਹੈ, ਇਹ ਉਹਨਾਂ ਨੇ ਰੰਗਮੰਚ ਤੋਂ ਹੀ ਸਿੱਖਿਆ ਹੈ।
ਬਿਲਕੁਲ ਜੀ, ਤੁਸੀਂ ਇਸ ਪੁਸਤਕ ਦਾ ਨਾਮ ਰੱਖਿਆ ਰੰਗਮੰਚ ਦੇ ਸਿਰਨਾਵੇਂ ਇੱਕ। ਇੱਕ ਦਾ ਮਤਲਬ ਹੈ ਕਿ ਇਹਦੇ ਤੋਂ ਅੱਗੇ ਵੀ ਸਫ਼ਰ ਜਿਹੜਾ ਆ, ਉਹ ਤੁਹਾਡਾ ਜਾਰੀ ਰਹੇਗਾ। ਕੀ ਭਵਿੱਖ ਦੀਆਂ ਯੋਜਨਾਵਾਂ, ਇਸ ਪੁਸਤਕ ਦਾ ਹੋਰ ਵਿਸਤਾਰ ਅਸੀਂ ਵੇਖਾਂਗੇ, ਪਾਠਕਾਂ ਨੂੰ ਵੇਖਣ ਨੂੰ ਮਿਲੇਗਾ?
ਜਿਹੜਾ ਤੁਸੀਂ ਇੱਕ ਪਹਿਚਾਣਿਆ, ਉਹ ਬਿਲਕੁਲ ਠੀਕ ਪਹਿਚਾਣਿਆ। ਮੇਰੇ ਕੋਲ ਬਹੁਤ ਸਾਰੇ ਹੋਰ ਰੰਗਕਰਮੀਆਂ ਦਾ ਡਾਟਾ ਜਿਹੜਾ ਪਿਆ ਹੈ, ਜਿਹਨੂੰ ਮੈਂ ਲਿਖ ਰਹੀ ਹਾਂ, ਔਰ ਇਸ ਪੁਸਤਕ ਦਾ ਦੂਜਾ ਭਾਗ ਜਿਹੜਾ ਹੈ, ਉਹ ਮੇਰੀ ਭਵਿੱਖਮੁਖੀ ਯੋਜਨਾ ਦੇ ਵਿੱਚ ਪਿਆ ਹੋਇਆ ਹੈ। ਰੰਗਮੰਚ ਦੇ ਸਿਰਨਾਵੇਂ ਭਾਗ ਦੂਜਾ ਵੀ ਜਿਹੜੀ ਹੈ, ਉਹ ਜੇ ਪਰਮਾਤਮਾ ਦੀ ਮੇਰੇ ਤੇ ਮਿਹਰ ਰਹੀ ਤਾਂ ਜ਼ਰੂਰ ਮਾਰਕੀਟ ਦੇ ਵਿੱਚ ਆਏਗੀ। ਔਰ ਇਹ ਰੰਗਮੰਚ ਦਾ ਪਹਿਲਾ ਭਾਗ ਹੈ। ਦੂਜੇ ਭਾਗ ਦੇ ਵਿੱਚ ਜਿਹੜੇ ਰੰਗਕਰਮੀ ਰਹਿ ਗਏ ਨੇ, ਜਿਨ੍ਹਾਂ ਨਾਲ ਮੈਂ, ਹੋਰ ਬਹੁਤ ਸਾਰੇ ਕੁਲਜੀਤ ਜੀ ਰੰਗਕਰਮੀ ਨੇ ਜਿਨ੍ਹਾਂ ਦੇ ਨਾਲ ਮੈਂ ਮੁਲਾਕਾਤਾਂ ਕੀਤੀਆਂ ਹੋਈਆਂ ਨੇ, ਤਾਂ ਇੱਕ ਪੁਸਤਕ ਦੇ ਵਿੱਚ ਪੂਰਾ ਡਾਟਾ ਜਿਹੜਾ ਉਹ ਸੰਭਵ ਨਹੀਂ ਸੀ, ਇਸੇ ਕਰਕੇ ਇੱਕ ਭਾਗ ਪਹਿਲਾਂ ਮੈਂ ਕੱਢ ਦਿੱਤਾ ਹੈ ਔਰ ਦੂਸਰਾ ਭਾਗ ਜਿਹੜਾ ਹੈ ਉਹ ਮੇਰੀ ਭਵਿੱਖਮੁਖੀ ਯੋਜਨਾ ਦਾ ਹਿੱਸਾ ਹੈ।
ਬਹੁਤ ਖੂਬਸੂਰਤ ਕਿਤਾਬ ਹੈ। ਮੈਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗੀ ਕਿ ਜਿਵੇਂ ਡਾਕਟਰ ਵੀਨਾ ਜੀ ਨੇ ਦੱਸਿਆ ਕਿ ਉਮਾ ਗੁਰਬਖਸ਼ ਸਿੰਘ ਪ੍ਰੀਤਲੜੀ, ਜਤਿੰਦਰ ਬਰਾੜ, ਨੀਤਾ ਮਹਿੰਦਰਾ, ਕੇਵਲ ਧਾਲੀਵਾਲ, ਮਾਸਟਰ ਕੁਲਜੀਤ ਸਿੰਘ ਵੇਰਕਾ, ਗੁਲਸ਼ਨ ਸ਼ਰਮਾ, ਹਰਦੀਪ ਗਿੱਲ, ਜਿਹੜੇ ਕਿ ਫਿਲਮਾਂ ਦੇ ਵਿੱਚ ਕਾਫੀ ਉਹਨਾਂ ਦਾ ਨਾਮ ਹੈ, ਐਸ ਐਨ ਸੇਵਕ, ਅਜਮੇਰ ਔਲਖ, ਅਮੋਲਕ ਸਿੰਘ, ਗਮਨੂ ਬਾਂਸਲ, ਕੁਲਵਿੰਦਰ ਖਹਿਰਾ, ਨਾਹਰ ਸਿੰਘ ਔਜਲਾ ਤੇ ਆਮਿਰ ਨਵਾਜ਼, ਇਹਨਾਂ ਸ਼ਖਸੀਅਤਾਂ ਨੂੰ ਡਾਕਟਰ ਸਾਹਿਬਾ ਨੇ ਸ਼ਾਮਲ ਕੀਤਾ ਹੈ, ਜਿਹੜੀ ਕਿ ਇੱਕ ਬਹੁਤ ਵਿਸ਼ੇਸ਼ ਪ੍ਰਾਪਤੀ ਹੈ। ਤੇ ਅਸੀਂ ਪੂਰੀ ਉਮੀਦ ਕਰਦੇ ਹਾਂ ਹਰਫ਼ ਪੰਜਾਬੀ ਚੈਨਲ ਵੱਲੋਂ ਕਿ ਤੁਸੀਂ ਇਸ ਤਰ੍ਹਾਂ ਹੀ ਆਪਣੇ ਯਤਨ ਦੇ ਵਿੱਚ ਕਾਮਯਾਬ ਹੁੰਦੇ ਰਹੋਗੇ ਤੇ ਅਗਲੀ ਪੁਸਤਕ ਜਿਹੜੀ ਹੋਰ ਰੰਗਮੰਚ ਦੇ ਸਿਰਨਾਵੇਂ 2 ਸਾਡੇ ਤੱਕ ਜਲਦੀ ਪਹੁੰਚੇਗੀ। ਤੇ ਮੈਂ, ਡਾਕਟਰ ਵੀਨਾ, ਮੈਨੂੰ ਲੱਗਦਾ ਹੈ ਇਹ ਪੁਸਤਕ ਇੱਕ ਦਸਤਾਵੇਜ਼ ਹੈ, ਇਹ ਪੁਸਤਕ ਇੱਕ ਹਿਸਟਰੀ ਆ, ਇੱਕ ਇਤਿਹਾਸ ਸਾਂਭੀ ਬੈਠੀ ਹੈ ਉਹਨਾਂ ਰੰਗਕਰਮੀਆਂ ਦਾ ਜਿਨ੍ਹਾਂ ਬਾਰੇ ਆਉਣ ਵਾਲੇ ਸਮੇਂ 'ਚ ਵਿਦਿਆਰਥੀਆਂ ਨੇ ਪੜ੍ਹਨਾ ਹੈ। ਤੇ ਜਦੋਂ ਕਦੀ ਵੀ ਜ਼ਿਕਰ ਹੋਏਗਾ ਇਹਨਾਂ ਰੰਗਕਰਮੀਆਂ ਦਾ, ਤੇ ਤੁਹਾਡੀ ਇਸ ਪੁਸਤਕ ਨੂੰ ਜ਼ਰੂਰ ਇੱਥੇ ਗੌਰ ਕੀਤਾ ਜਾਏਗਾ। ਇਹ ਮੇਰਾ ਦਾਅਵਾ ਹੈ, ਮੈਨੂੰ ਲੱਗਦਾ ਇਸ ਪੁਸਤਕ ਨੂੰ ਦੇਖ ਕੇ। ਔਰ ਤੁਹਾਨੂੰ ਇਸ ਪੁਸਤਕ ਲਈ ਬਹੁਤ ਮੁਬਾਰਕ ਇੱਕ ਵਾਰ ਫਿਰ, ਕਿ ਤੁਸੀਂ ਬਹੁਤ ਮਿਹਨਤ ਨਾਲ ਤਿਆਰ
ਬਹੁਤ ਬਹੁਤ ਧੰਨਵਾਦ।
ਤੇ ਤੁਸੀਂ ਇਸ ਤੋਂ ਇਲਾਵਾ ਵੀ ਸਾਹਿਤ ਰਚਨਾ ਕਰਦੇ ਰਹੋ। ਤੁਹਾਡੀਆਂ ਅਨੁਵਾਦ ਦੀਆਂ ਪੁਸਤਕਾਂ, ਜਿਵੇਂ ਡਾਕਟਰ ਰਵਿੰਦਰ ਨਾਥ ਟੈਗੋਰ ਦੀਆਂ ਕਹਾਣੀਆਂ ਬਾਰੇ ਆਈ ਹੈ, ਤੇ ਹੋਰ ਤੁਹਾਡਾ ਇਸ ਤਰ੍ਹਾਂ ਲਿਖਣ ਦਾ ਸਫ਼ਰ ਜਾਰੀ ਰਹੇ। ਇਹਦੇ ਨਾਲ ਹੀ ਉਮੀਦ ਕਰਦੇ, ਤੁਹਾਡੀ ਸ਼ੁਭ ਕਾਮਨਾਵਾਂ ਕਰਦੇ ਹੋਏ ਹਰਫ਼ ਪੰਜਾਬੀ ਦੇ ਸਮੁੱਚੇ ਦਰਸ਼ਕਾਂ ਵੱਲੋਂ ਤੁਹਾਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ ਤੇ ਧੰਨਵਾਦ। ਸ਼ੁਕਰੀਆ ਮੈਡਮ, ਸ਼ੁਕਰੀਆ।
ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਕੁਲਜੀਤ ਜੀ, ਤੁਹਾਡਾ ਵੀ ਧੰਨਵਾਦ ਤੇ ਹਰਫ਼ ਪੰਜਾਬੀ ਦੇ ਸਾਰੇ ਦਰਸ਼ਕਾਂ, ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਫਿਰ ਦੁਬਾਰਾ ਸਤਿ ਸ੍ਰੀ ਅਕਾਲ।
ਬਹੁਤ ਬਹੁਤ ਸ਼ੁਕਰੀਆ ਮੈਡਮ।
ਬਹੁਤ ਸ਼ੁਕਰੀਆ ਜੀ।